ਅੱਜਕੱਲ੍ਹ ਲੋਕ ਸਿਨੇਮਾ ਘਰਾਂ ਦੇ ਵਿੱਚ ਜਾਣ ਦੀ ਬਜਾਏ OTT platforms ਤੇ ਫਿਲਮਾਂ ਦੇਖਣਾ ਪਸੰਦ ਕਰਦੇ ਨੇ। ਇਸ ਕਾਰਨ OTT platform ਤੇ ਹਰ ਰੋਜ਼ ਕੁਝ ਨਾ ਕੁਝ ਰਿਲੀਜ਼ ਹੁੰਦਾ ਰਹਿੰਦਾ ਹੈ। ਫਰਵਰੀ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ ਅਤੇ ਇਸ ਦੇ ਪਹਿਲੇ ਹਫ਼ਤੇ ਕਈ ਸ਼ਾਨਦਾਰ ਫਿਲਮਾਂ ਰਿਲੀਜ਼ ਹੋਣ ਜਾ ਰਹੀਆਂ ਨੇ। ਇਹਨਾਂ ਫਿਲਮਾਂ ਦੇ ਟ੍ਰੇਲਰ ਨੇ ਲੋਕਾਂ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ, ਜਿਸ ਤੋਂ ਬਾਅਦ ਲੋਕ ਇਹਨਾਂ ਦੀ ਰਿਲੀਜ਼ ਦਾ ਇੰਤਜ਼ਾਰ ਕਰ ਰਹੇ ਨੇ। ਆਓ ਤੁਹਾਨੂੰ ਦੱਸਦੇ ਹਾਂ ਫਰਵਰੀ ਦੇ ਪਹਿਲੇ ਹਫ਼ਤੇ ਕੀ ਖਾਸ ਹੋਵੇਗਾ। Oscar ਦੇ ਵਿੱਚ ਨੋਮੀਨੇਟ ਹੋਣ ਤੋਂ ਬਾਅਦ ਅਨੁਜਾ ਨੂੰ ਲੈ ਕੇ ਕਾਫੀ ਚਰਚਾ ਹੈ। ਫਿਲਮ ਫੈਸਟੀਵਲ ਦੇ ਵਿੱਚ ਕਈ ਲੋਕਾਂ ਨੂੰ ਪ੍ਰਭਾਵਿਤ ਕਰਨ ਤੋਂ ਬਾਅਦ ਹੁਣ ਇਹ OTT platform ਤੇ ਰਿਲੀਜ਼ ਹੋਣ ਜਾ ਰਹੀ ਹੈ। ਅਨੁਜਾ ਫਿਲਮ 5 ਫਰਵਰੀ ਨੂੰ Netflix ਤੇ ਰਿਲੀਜ਼ ਹੋਣ ਜਾ ਰਹੀ ਹੈ। ਬੜਾ ਨਾਮ ਕਰੇਗਾ ਰਿਸ਼ਭ ਅਤੇ ਸੁਰਭੀ ਦੀ ਪ੍ਰੇਮ ਕਹਾਣੀ ਦਿਖਾਈ ਗਈ ਹੈ। ਇਹ ਦੋਵੇਂ ਜੈਨ ਜ਼ੀ ਕਪਲ ਹਨ। ਇਸ ਲਵ ਸਟੋਰੀ ਨੂੰ ਦੇਖ ਕੇ ਤੁਸੀਂ ਹੱਸਣ ਦੇ ਨਾਲ-ਨਾਲ ਰੋਵੋਗੇ ਵੀ। ਇਹ ਫਿਲਮ 7 ਫਰਵਰੀ ਨੂੰ ਸੋਨੀ ਲਿਵ ਤੇ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਚਲਚਿੱਤਰੋ ਦਾ ਫੇਮ ਫੈਟਲ, ਇਹ ਇੱਕ ਕ੍ਰਾਈਮ ਥ੍ਰਿਲਰ ਫਿਲਮ ਹੈ, ਜਿਸ ਦੇ ਵਿੱਚ ਉਹ ਇੱਕ ਮਾਮਲੇ ਦੀ ਜਾਂਚ ਕਰਦੇ ਨਜ਼ਰ ਆਉਣਗੇ। ਇਹ ਫਿਲਮ ਹਾਈਕੋਈ ਪਲੇਟਫਾਰਮ ਤੇ 7 ਫਰਵਰੀ ਨੂੰ ਰਿਲੀਜ਼ ਹੋਵੇਗੀ। ਸਾਨਿਆ ਮਲਹੋਤਰਾ ਦੀ ਗੱਲ ਕਰੀਏ ਤਾਂ ਸਾਨਿਆ ਮਲਹੋਤਰਾ ਹਰ ਵਾਰ ਆਪਣੀ ਅਦਾਕਾਰੀ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ। ਇਸ ਵਾਰ ਵੀ ਉਹ ਅਜਿਹੇ ਹੀ ਕੁਝ ਕਰਨ ਲਈ ਤਿਆਰ ਹੈ। ਉਹਨਾਂ ਦੀ ਫਿਲਮ Mrs. 7 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਹ ਮਲਿਆਲਮ ਫਿਲਮ ਦਾ ਗ੍ਰੇਟ ਇੰਡੀਅਨ ਕਿਚਨ ਦਾ ਰੀਮੇਕ ਹੈ। ਸਾਨੀਆ ਇੱਕ ਘਰੇਲੂ ਔਰਤ ਦੀ ਭੂਮਿਕਾ ਵਿੱਚ ਨਜ਼ਰ ਆਵੇਗੀ। ਇਹ ਫਿਲਮ ZEE5 ਤੇ ਰਿਲੀਜ਼ ਹੋਵੇਗੀ। ਦਾ ਮਹਿਤਾ ਬॉयਜ਼, ਬੋਮਨ ਇਰਾਨੀ ਅਤੇ ਅਵਿਨਾਸ਼ ਤਿਵਾਰੀ ਇਕੱਠੇ ਕੁਝ ਜਾਦੂ ਕਰਨ ਜਾ ਰਹੇ ਨੇ। ਉਹਨਾਂ ਦੀ ਫਿਲਮ ਦਾ ਮਹਿਤਾ ਬॉयਜ਼ ਰਿਲੀਜ਼ ਹੋਣ ਲਈ ਤਿਆਰ ਹੈ। ਇਹ ਫਿਲਮ ਦਾ ਨਿਰਦੇਸ਼ਨ ਖੁਦ ਬੋਮਨ ਇਰਾਨੀ ਨੇ ਕੀਤਾ ਹੈ। ਫਿਲਮ ਦੇ ਵਿੱਚ ਇੱਕ ਪਿਤਾ ਅਤੇ ਪੁੱਤਰ ਦੇ ਰਿਸ਼ਤੇ ਨੂੰ ਦਰਸਾਇਆ ਗਿਆ ਹੈ, ਜੋ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ। ਇਹ ਫਿਲਮ ਵੀ 7 ਫਰਵਰੀ ਨੂੰ ਪ੍ਰਾਈਮ ਵੀਡੀਓ ਤੇ ਰਿਲੀਜ਼ ਹੋਵੇਗੀ।